ਨਾ ਭੂਆ ਨੂੰ ਕਿਉਂ ਤੁਸੀਂ ਬੋਲੀ ਜਾਂਦੇ ਹੋ? ਕੀ ਵੈਰ ਹੈ ਤੁਹਾਡਾ ਭੂਆ ਨਾਲ?
ਆ ਜਵਾਖੜੀ ਨਾ ਦੋ ਘੜੀਆਂ ਹੋਏ ਸੀ ਆਈ ਨੂੰ, ਆਉਂਦੀ ਮੇਰੇ ਗਲ ਪਾਤੀ। ਕੀ ਗੱਲ ਭਾਈ, ਕਿਉਂ ਤੁੰਨ ਤੁੰਨ ਭਰਦੀ ਆ ਇਹ ਸੋਨੂੰ?
ਮੰਮੀ, ਤੁਹਾਨੂੰ ਤਾਂ ਨਾ ਗਲਤ ਫਹਿਮੀ ਹੋ ਜਾਂਦੀ ਹੈ, ਹੋਰ ਕੁਝ ਨਹੀਂ ਬਸ। ਜੇ ਅਰਸ਼ ਨੇ ਤੁਹਾਨੂੰ ਕਹਿ ਵੀ ਦਿੱਤਾ, ਸਮਝਾ ਵੀ ਦਿੱਤਾ, ਇਹਦੇ 'ਚ ਕੀ ਗੱਲ ਹੈ?
ਇਹ ਤਾਂ ਹੁਣ ਪਤਾ ਲੱਗਿਆ ਵੀ ਆਪਦੇ ਜੰਮੇ ਜੰਮਣ ਵਾਲਿਆਂ ਨੂੰ ਸਮਝਾਉਂਦੇ ਆ। ਮੈਂ ਤਾਂ ਸੋਚਿਆ ਸੀ ਜਨਮ ਦੇਣ ਤੋਂ ਬਾਅਦ ਮਾਂ ਪਿਓ ਜਵਾਕਾਂ ਨੂੰ ਸਮਝਾਉਂਦੇ ਆ, ਗੱਲਾਂ ਬਾਤਾਂ ਵੀ ਐ ਹੁੰਦੀਆਂ ਨੇ, ਐ ਹੁੰਦੀਆਂ ਨੇ, ਪਰ ਕਿੱਥੇ, ਜਵਾਕ ਤਾਂ ਮੇਰੇ ਬਹੁਤ ਸਿਆਣੇ ਸੀ, ਬਹੁਤ ਅਕਲਵੰਦ ਸੀ।
ਤੁਹਾਡੇ ਜਵਾਕਾਂ ਨੂੰ ਤਾਂ ਬਥੇਰੀ ਅਕਲ ਹੈ, ਪਰ ਤੁਹਾਨੂੰ ਅਕਲ ਨਹੀਂ ਆਉਣੀ ਕਿੱਥੇ ਕਿਹਨੂੰ ਕਿਵੇਂ ਬੋਲਣਾ ਹੈ।
ਕਿਉਂ, ਮੈਂ ਹੁਣ ਕੀ ਬੋਲਤਾ ਨਹੀਂ?
ਨਾ ਫਤਿਹ ਵੀਰੇ ਨੂੰ ਕੀ ਕਿਹਾ ਤੁਸੀਂ? ਜੇ ਲਵੂ ਦਾ ਰਿਸ਼ਤਾ ਸਿਕੰਦਰ ਨਾਲ ਨਹੀਂ ਕਰਦਾ ਤਾਂ ਆਪਦੀ ਦੂਜੀ ਭੈਣ ਨੂੰ ਵੀ ਲੈ ਜਾ। ਮਾੜੀ ਮੋਟੀ ਸ਼ਰਮ ਕਰ ਲਓ ਤੁਸੀਂ, ਸਾਡਾ ਘਰ ਉਜਾੜਨ ਲੱਗੇ ਹੋ ਤੁਸੀਂ।
ਹਾਂ ਕਿਹਾ, ਲਾ ਲੈ ਜ਼ੋਰ ਜਿੱਥੇ ਲੱਗਦਾ ਹੈ। ਮੈਂ ਕਿਸੇ ਦੇ ਕੱਟੇ ਬੱਚੇ ਨਹੀਂ ਇੱਥੇ ਵਿਆਹੁਣ ਨੂੰ ਦੇਣੇ, ਸੁਣ ਗਿਆ ਲੈ?
ਫਿਰ ਤੁਹਾਡਾ ਤਾਂ ਕੋਈ ਮਤਲਬ ਹੀ ਨਹੀਂ ਬਣਦਾ। ਭੈਣ ਉਹ ਮੇਰੀ ਹੈ, ਠੀਕ ਹੈ? ਮੈਂ ਦੇਖਣਾ ਉਹਦਾ ਰਿਸ਼ਤਾ ਕਿੱਥੇ ਕਰਾਉਣਾ, ਕਿੱਥੇ ਨਹੀਂ। ਐਂ ਨਹੀਂ ਮੈਂ ਕਿਸੇ ਨਾਲ ਤੋਰ ਦੇਣਾ।
ਕੋਈ ਗੱਲ ਨਹੀਂ, ਫਿਰ ਇੱਥੇ ਬਾਹਲਾ ਬੋਲਣ ਦੀ ਲੋੜ ਨਹੀਂ, ਜਾ ਭਾਗ ਜਾ।
ਜਾ ਭੱਗ ਜਾ ਦਾ ਕੀ ਮਤਲਬ ਹੈ? ਇਹ ਮੇਰਾ ਵੀ ਘਰ ਹੈ ਮੰਮੀ, ਮੈਂ ਉਰੇ ਵਿਆਹ ਕੇ ਆਈ ਹਾਂ, ਕੋਈ ਭੱਜ ਕੇ ਨਹੀਂ ਆਈ ਹੈਗੀ।
ਇਹ ਘਰ ਮੇਰਾ ਵੀ ਹੈ, ਮੇਰੀ ਵੀ ਚੱਲੂਗੀ, ਤੇਰੀ ਕੱਲੀ ਦੀ ਨਹੀਂ ਚੱਲੂਗੀ।
ਹੱਦ ਹੁੰਦੀ ਹੈ ਮੰਮੀ ਤੁਹਾਡੇ ਵਾਲੀ।
ਹੱਦ ਹੁੰਦੀ ਹੈ ਨਾਲੇ ਨਾ ਹੁੰਦੀ ਹੈ, ਮੈਨੂੰ ਜਾਣਦਾ ਹੀ ਕੋਈ ਕੁਛ ਨਹੀਂ।
ਕਿਰਨਜੀਤ, ਚੁੱਪ ਕਰੀਂਦਾ।
ਤੂੰ ਤਾਂ ਚੁੱਪ ਹੀ ਰਹਿ, ਤੂੰ ਨਾ ਬੋਲ ਵਿੱਚ। ਸਾਰੇ ਕਾਰੇ ਤੇਰੇ ਕਰਾਏ ਹੋਏ ਆ।
ਕੀ?
ਪੁੱਤ, ਪੁੱਤ ਸੀਰਤ, ਸੀਰਤ, ਸੀਰਤ ਪੁੱਤ, ਸੀਰਤ ਪੁੱਤ, ਪੁੱਤ ਸੀਰਤ, ਸੀਰਤ ਕੀ ਹੋ ਗਿਆ?
ਸੀਰਤ, ਸੀਰਤ, ਸੀਰਤ,
ਸੀਰਤ ਕੀ ਹੋ ਗਿਆ? ਸੀਰਤ, ਸੀਰਤ ਪੁੱਤ ਉੱਠ ਖੜ ਪੁੱਤ। ਸੀਰਤ,
ਸੀਰਤ,
ਸੀਰਤ ਪੁੱਤ, ਸੀਰਤ ਕੀ ਹੋ ਗਿਆ? ਸੀਰਤ,
ਸੀਰਤ,
ਸੀਰਤ ਪੁੱਤ, ਸੀਰਤ ਪੁੱਤ ਉੱਠ ਖੜ। ਸੀਰਤ, ਸੀਰਤ ਬੋਲ ਪਾ। ਸੀਰਤ, ਸੀਰਤ ਪੁੱਤ ਬੋਲ ਪਾ।
ਨਾ ਪੁੱਤ, ਐ ਨਾ ਕਹਿ ਮੇਰਾ ਪੁੱਤ, ਕੋਈ ਹੀਲਾ ਤਾਂ ਕਰ।
ਓਏ ਮਾਂ, ਹੋਰ ਕੀ ਕਹਾਂ ਤੈਨੂੰ, ਕੱਲਾ ਸਬਰ ਹੀ ਕਰ ਸਕਦੇ ਆ। ਉਹ ਪਤਾ ਨਹੀਂ ਕਿੰਨੀਆਂ ਹੋਰ ਮਾਵਾਂ ਹੋਣਗੀਆਂ ਤੇਰੇ ਵਰਗੀਆਂ, ਮੇਰੇ ਵਰਗੇ ਪਤਾ ਨਹੀਂ ਕਿੰਨੇ ਕੁ ਭਾਈ ਹੋਰ ਹੋਣਗੇ ਜਿਹੜੇ ਆਪਦੇ ਪਰਿਵਾਰਾਂ ਦੇ ਜੀਆਂ ਨੂੰ ਬਸ ਤੜਫਦੇ ਰਹਿ ਜਾਂਦੇ ਨੇ ਕਿ ਉਹ ਵਾਪਸ ਆਉਣਗੇ, ਪਰ ਗਏ ਮਾਤਾ ਕਦੇ ਵਾਪਸ ਨਹੀਂ ਆਉਂਦੇ, ਭੂਆ ਕਦੇ ਵਾਪਸ ਨਹੀਂ ਆਉਂਦੇ।
ਕੋਈ ਹੀ
ਹੁਣ ਤਾਂ ਬਸ ਆਪਾਂ ਨੂੰ ਇਹ ਸਮਝਣਾ ਪਊਗਾ ਕਿ ਜਿੱਥੇ ਆਪਾਂ ਫਤਿਹ ਨੂੰ ਖੋ ਲਿਆ, ਉੱਥੇ ਬਾਵੇ ਨੂੰ ਖੋ ਲਿਆ। ਭੁੱਲਣਾ ਪਊ ਭੂਆ ਬਾਵੇ ਨੂੰ ਵੀ, ਮੰਨਣਾ ਪਊਗਾ ਕਿ ਬਾਬਾ ਵੀ ਆਪਾਂ ਨੂੰ ਛੱਡ ਕੇ ਤੁਰ ਗਿਆ, ਬਾਬਾ ਵੀ ਆਪਾਂ ਨੂੰ ਛੱਡ ਕੇ ਤੁਰ ਗਿਆ।
ਬਾਵੇ, ਬਾਵੇ।
ਭੂਆ,
ਭੂਆ,
ਭੂਆ, ਕੀ ਹੋਇਆ ਤੁਹਾਨੂੰ?
ਭੂਆ, ਭੂਆ, ਉਹ ਬੋਲਦੀ ਕਿਉਂ ਨਹੀਂ? ਕੀ ਹੋਇਆ ਤੈਨੂੰ ਭੂਆ? ਸਿਰ ਤੇ ਕੀ ਹੋਇਆ ਭੂਆ ਨੂੰ?
ਭੂਆ, ਭੂਆ ਉੱਠੋ।
ਭੂਆ, ਭੂਆ,
ਕੀ ਹੋਇਆ ਭੂਆ ਨੂੰ? ਭੂਆ,
ਭੂਆ,
ਭੂਆ, ਭੂਆ ਉੱਠੋ ਤੁਸੀਂ। ਭੂਆ, ਭੂਆ, ਭੂਆ ਉੱਠੋ। ਭੂਆ ਨੂੰ ਕੀ ਹੋ ਗਿਆ?
ਭੂਆ, ਭੂਆ ਬੋਲਦੀ ਕਿਉਂ ਨਹੀਂ?
ਵੱਡਿਆ ਨਗੌਰੀਆ ਗਿਆ ਸੀ ਨਾ ਬਾਹਰੇ, ਤੈਨੂੰ ਐਂ ਤੀ ਮੈਂ ਪੈਸਾ ਕਮਾ ਕੇ ਪੈਸੇ ਦੀ ਧੌਂਸ ਤੇ ਮੈਂ ਵਿਆਹ ਲੂੰਗਾ। ਕੀ ਖੱਟ ਕੇ ਆਇਆ? ਖਾਲੀ ਹੱਥ।
ਮੈਂ ਤਾਂ ਖਾਲੀ ਹੱਥ ਆ ਗਿਆ, ਪਰ ਤੁਸੀਂ ਤੁਸੀਂ ਕਿਹੜੀ ਚੀਜ਼ ਤੇ ਦਮ ਤੇ ਉੱਡਦੇ ਹੋ? ਹਾਂ, ਫੋਕੀ ਦੌਲਤ ਸ਼ੋਹਰਤ ਤੇ। ਹੂੰ, ਤੁਹਾਨੂੰ ਕੀ ਲੱਗਦਾ ਤੁਸੀਂ ਪੈਸਿਆਂ ਨਾਲ ਲਵੂ ਨੂੰ ਪਾਲੋਗੇ? ਨਾ, ਪਿਆਰ ਨੂੰ ਹਮੇਸ਼ਾ ਪਿਆਰ ਨਾਲ ਪਾਇਆ ਜਾਂਦਾ ਹੁੰਦਾ, ਪੈਸਿਆਂ ਨਾਲ ਖਰੀਦਿਆ ਨਹੀਂ ਜਾ ਸਕਦਾ।
ਗੱਲ ਸੁਣ ਵੇ ਮੇਰੀ, ਤੇਰੇ ਵਰਗੇ ਤਾਂ ਮੇਰੇ ਭਤੀਜੇ ਦੇ ਵਿਆਹ 'ਚ ਟੈਂਟ ਲਾਉਣਗੇ। ਤੇਰੀ ਔਕਾਤ ਕੀ ਹੈ? ਅਮੀਰਾਂ ਦੀ ਧੀਆਂ, ਅਮੀਰਾਂ ਦੀ।
ਉਹ ਜਾਣਦਾ ਤੁਹਾਨੂੰ ਵੱਡੇ ਅਮੀਰਾਂ ਨੂੰ, ਉਹ ਜਿਨ੍ਹਾਂ ਨੂੰ ਰਿਸ਼ਤੇਦਾਰਾਂ ਨਾਲ ਰਿਸ਼ਤੇਦਾਰੀ ਨਿਭਾਉਣੀ ਆਉਂਦੀ। ਲਾਉਣਗੇ ਟੈਂਟ ਆ ਕੇ ਵਿਆਹਾਂ 'ਚ ਇੱਥੇ, ਜੇ ਵਿਆਹ ਹੋਊਗਾ ਤਾਂ ਹੀ ਲਾਉਣਗੇ ਨਾ। ਉਹ ਨਾਲੇ ਉਹ ਵੀ ਤਾਂ ਵਿਚਾਰੇ ਮਿਹਨਤ ਕਰਦੇ ਨੇ, ਕੰਮ ਕਰਦੇ ਨੇ, ਤੂੰ ਉਹਨਾਂ ਨੂੰ ਮਾੜਾ ਪਰਖੀ ਜਾਨੀ ਐ।
ਵੇ ਤੇਰੇ ਮੈਨੂੰ ਐ ਤਾਂ ਦੱਸ ਦੇ, ਤੂੰ ਮੇਰੀ ਟੁੱਟੀ ਰਿਸ਼ਤੇਦਾਰੀ ਕਿਹੜੀ ਸਮਾਰੀ ਆ ਕੰਜਰਾ?
ਉਹ ਮੈਂ ਕਿਉਂ ਸਮਾਰੂੰਗਾ ਜਦੋਂ ਤੋੜਦੇ ਹੋ ਤੁਸੀਂ? ਉਹ ਆਪ ਹੀ ਸਮਾਰੋ ਫਿਰ ਰਿਸ਼ਤੇਦਾਰੀਆਂ।
ਅਸੀਂ ਤੋੜਦੇ ਹੀ ਨਹੀਂ ਰਿਸ਼ਤੇਦਾਰੀਆਂ, ਆ ਸੋਡੇ ਵਰਗੇ ਨੇ ਜਿਹੜੇ ਵਿੱਚ ਆ ਕੇ ਗਿੱਲੇ ਫਾਨੇ ਲਾਉਂਦੇ ਨੇ।
ਉਹੀ ਤਾਂ ਗੱਲ ਕਰਦਾ, ਕਿੰਨੇ ਸਾਲਾਂ ਬਾਅਦ ਮੇਰੀ ਮਾਂ ਆ ਕੇ ਇਸ ਘਰੇ ਆਈ ਆ, ਹੁਣ ਵੀ ਧੱਕੇ ਮਾਰ ਮਾਰ ਕੱਢਿਆ ਸੀ ਕਿੱਦਾਂ ਟਾਈਮ ਤੇ।
ਆਈ ਨਹੀਂ, ਡੇਰਾ ਲਾ ਕੇ ਬਿਠਾਤੀ, ਆਖੇ ਇੱਥੇ ਬਹਿ ਜਾ ਝੰਡਾ ਗੱਡ ਕੇ। ਵੇ ਸ਼ਰਮ ਸੰਗ ਹੈ ਕੋਈ ਮਾੜੀ ਮੋਟੀ? ਹੋਇਆ ਚਾਰ ਦਿਨ, ਦਸ ਦਿਨ, ਵੀਹ ਦਿਨ।
ਕੋਈ ਨਾ ਮਾਮੀ ਜੀ, ਲੈ ਜਾਊਂਗਾ ਮੈਂ ਮਾਂ ਨੂੰ ਆਪਦੇ ਘਰੇ।
ਮਾਮੀ ਜੀ
ਉਹ ਮੈਂ ਤਾਂ ਬਾਹਰਲੇ
ਲੈ ਜੂ ਨੰਗ ਕਿਸੇ ਥਾਂ ਦੇ।
ਹਾਂ ਨੰਗੀਆਂ ਇਸ ਤਾਂ। ਉਹ ਨਾਲ ਰਿਸ਼ਤੇ ਉਸਤੇ ਗੱਲ ਨਾ ਆ ਭੁੱਲ ਜਾ ਮਾਮੀ ਤੂੰ, ਰਿਸ਼ਤਾ ਤਾਂ ਮੇਰਾ ਜਿੱਥੇ ਹੋਊਗਾ ਉੱਥੇ ਹੀ ਹੋਊਗਾ।
ਵੇ ਕਿਹਦੇ ਸਿਰ ਤੇ? ਐਂ ਤਾਂ ਦੱਸ ਦੇ ਕਿਹਦਾ ਹੌਸਲਾ ਚੱਕੀ ਫਿਰਦਾ ਹੈਂ?
ਉਸੇ ਦਾ ਜਿਹਨੂੰ ਤੁਸੀਂ ਆਪਦੀ ਬਣਾਉਣ ਨੂੰ ਫਿਰਦੇ ਹੋ, ਉਹਦੇ ਭਰਾ ਦੇ ਸਿਰ ਤੇ, ਫਤਿਹ ਦੇ ਸਿਰ ਤੇ।
ਫਤਿਹ ਦੇ ਸਿਰ ਤੇ? ਵੇ ਜਿਹੜਾ ਇਸ ਦੁਨੀਆ 'ਚ ਹੀ ਨਹੀਂ, ਉੱਡ ਗਏ ਭਾਰ ਤਾਂ ਛੱਡ ਗਏ ਦੁਨੀਆ ਕਿੱਦੇ ਦੇ। ਲੈ
ਮਾਮੀ ਜੀ, ਇਹ ਕੀ ਕਹੀ ਜਾਂਦੇ ਤੁਸੀਂ?
ਵੇ ਉਹ ਤਾਂ ਮਰ ਗਿਆ ਕਿੱਦੇ ਦਾ। ਪੁੱਤ ਮੈਂ ਪੁੱਤ ਪੁੱਤ ਸੀਰਤ, ਮੈਂ ਤਾਂ ਉਹੀ ਕਿਹਾ। ਪੁੱਤ ਸੀਰਤ, ਸੀਰਤ ਪੁੱਤ।
ਨਹੀਂ, ਮੈਂ ਕਦੋਂ ਕਿਹਾ ਤੈਨੂੰ ਲਾਲਚ? ਹੱਕ ਹੁੰਦਾ ਹੈ। ਨਾਲੇ ਉਹ ਤਾਂ ਕੁਮਾਰੀ ਐ ਲਬੂ ਤਾਂ, ਤੂੰ ਤਾਂ ਵਿਆਹੀ ਹੋਈ ਐ, ਤੂੰ ਆਪਦਾ ਵੰਡਾ ਕੇ ਹਿੱਸਾ ਪਰੇ ਕਰ। ਇਹ ਮਗਰੋਂ ਤਾਂ ਗੁਰਦੁਆਰਿਆਂ ਦੇ ਨਾਂ ਹੀ ਲੱਗੂ, ਤੇਰੇ ਭਰਾ ਦੇ ਕਿਹੜਾ ਲਾਦ ਹੈ ਵੀ ਉਹ ਸੰਭੂ।
ਬਸ ਕਰ ਮਾਂ, ਬਸ ਕਰ, ਤੈਨੂੰ ਤਾਂ ਮਾਂ ਕਹਿਣ ਨੂੰ ਵੀ ਜੀ ਨਹੀਂ ਕਰਦਾ। ਇਹ ਸਾਰਾ ਕੁਛ ਨਾ ਤੇਰੇ ਕਰਕੇ ਹੋਇਆ, ਸਮਝ ਆਈ ਨਾ? ਜੇ ਲਵੂ ਵਾਲੀ ਗੱਲ ਨਾ ਫਤਿਹ ਵੀਰੇ ਨਾਲ ਨਾ ਕਰਦੀ ਨਾ, ਅੱਜ ਮੇਰਾ ਵੀਰਾ ਜਿਉਂਦਾ ਹੁੰਦਾ।
ਲੈ ਆਖੇ ਜਿਉਂਦਾ ਹੁੰਦਾ, ਕਿਉਂ ਮੈਂ ਗਲ ਘੁੱਟ ਕੇ ਮਾਰਿਆ? ਹੋਇਆ ਤਾਂ ਉਹਦਾ ਐਕਸੀਡੈਂਟ ਹੈ, ਮੇਰੇ ਸਿਰ ਤੇ ਆ ਕੇ ਚੜ ਜਾ ਕਰੋ।
ਹੁਣ ਛੱਡਿਆ ਵੀ ਕੀ ਹੈ, ਮਾਰ ਹੀ ਦਿੱਤਾ ਤੁਸੀਂ। ਅਜੇ ਜ਼ਮੀਨ ਵਾਲਾ ਰੌਲਾ ਕਹਿੰਦੇ ਹੋ ਤੁਸੀਂ, ਮੈਨੂੰ ਕੋਈ ਜ਼ਮੀਨ ਨਹੀਂ ਚਾਹੀਦੀ।
ਨਹੀਂ, ਮੈਂ ਤੈਨੂੰ ਮਾੜੀ ਗੱਲ ਨਹੀਂ ਕਹਿੰਦੀ, ਤੈਨੂੰ ਕੰਮ ਦੀ ਗੱਲ ਕਹਿਨੀ ਆ, ਕਿਸੇ ਵੇਲੇ ਚੱਜ ਦੀ ਗੱਲ ਕਰ ਲਿਆ ਕਰ।
ਮੈਂ ਤਾਂ ਚੱਜ ਦੀ ਗੱਲ ਹਮੇਸ਼ਾ ਹੀ ਕਰਦੀ ਆ, ਤੁਸੀਂ ਜਦੋਂ ਵੀ ਕਰਦੇ ਹੋ ਨਾ ਬੇਫਾਲਤੂ ਗੱਲਾਂ ਹੀ ਕਰਦੇ ਹੋ, ਪਤਾ ਨਹੀਂ ਤੁਹਾਡੇ ਦਿਮਾਗ ਵਿੱਚ ਕੀ ਭਰਿਆ। ਬਸ ਕਰ, ਹੋਰ ਕਿੰਨੀ ਕੁ ਜ਼ਿੰਦਗੀ ਮੇਰੀ ਬਰਬਾਦ ਕਰਨੀ ਹੈ? ਇੱਕੋ ਇੱਕ ਸਹਾਰਾ ਸੀ, ਉਹ ਵੀ ਇਸ ਦੁਨੀਆ ਤੋਂ ਤੋੜਤਾ ਮਾਂ ਤੂੰ।
ਤੂੰ ਐਂ ਕਰ, ਹੋਰ ਕੁਛ ਨਾ ਕਰ, ਆ ਕੱਲੇ ਸਾਈਨ ਜੇ ਕਰਕੇ ਦੇ ਦੇ, ਕਚਹਿਰੀਆਂ 'ਚ ਜਾ ਕੇ ਨਾ ਮੈਂ ਆਪੇ ਹੀ ਕਰਾ ਲਿਆਉ ਸਾਰਾ ਕੁਝ। ਤੈਨੂੰ ਹਿੱਸਾ ਵੰਡਾ ਕੇ ਮੈਂ ਦਿਖਾਊਂ ਕਿਵੇਂ ਵੰਡਾਈ ਦਾ, ਮਿੰਟ 'ਚ ਵੰਡਿਆ ਜਾ। ਮੈਂ ਤੈਨੂੰ ਇੱਕ ਗੱਲ ਕਹਾਂ, ਜਿਨ੍ਹਾਂ ਦੇ ਭਰਾ ਮਰ ਜਾਂਦੇ ਨੇ ਨਾ, ਜਦੋਂ ਪੇਕਿਆਂ ਤੋਂ ਜ਼ਮੀਨ ਵੰਡਾ ਕੇ ਲਿਆਉਂਦੀਆਂ ਨੇ, ਸਹੁਰੇ ਘਰ ਦੁੱਗਣੀ ਠੁੱਕ ਬਣ ਜਾਂਦੀ ਐ।
ਇੱਕ ਗੱਲ ਕਹਾਂ, ਊਂ ਤਾਂ ਮੈਂ ਬੋਲਦੀ ਨਹੀਂ, ਪਰ ਅੱਜ ਮੈਨੂੰ ਬੋਲਣਾ ਪੈ ਗਿਆ। ਰੱਬ ਨਾ ਕਰੇ ਜੇ ਤੇਰੇ ਵਾਲਾ ਭਰਾ ਤੁਰ ਜੇ, ਫਿਰ ਕਿੰਨੇ ਕੁ ਦਿਨਾਂ ਤੱਕ ਠੁੱਕ ਬਣ ਜੂ ਤੇਰੀ। ਹੇ ਰੱਬਾ, ਮੈਂ ਤਾਂ ਤੇਰੇ ਕੋਲ ਇਹੀ ਅਰਦਾਸਾਂ ਕਰਦੀ ਆ, ਜਲਦੀ ਤੋਂ ਜਲਦੀ ਇਹਦੀ ਠੁੱਕ ਬਣਾ ਦੇ, ਫੇਰ ਹੀ ਪਤਾ ਲੱਗੂ ਤੈਨੂੰ।
ਬੇੜੀ ਬੈਠ।
ਕਿਰਨਾ।
ਭਾਬੀ, ਬਣੀ ਕੋਈ ਗੱਲ?
ਕਿਹੜੀ ਗੱਲ ਦੀ ਗੱਲ ਕਰਦੀ ਆ ਹੁਣ ਤੂੰ?
ਸਿਕੰਦਰ ਦੇ ਵਿਆਹ ਵਾਸਤੇ ਮੰਨ ਗਿਆ?
ਮੰਨ ਗਿਆ ਸਿਕੰਦਰ ਦੇ ਵਿਆਹ ਵਾਸਤੇ। ਲੱਡੂ ਪਕਾ ਲੈ, ਜਲੇਬੀਆਂ ਪਕਾ ਲੈ।
ਬਾਲ ਮੈਂ ਤਾਂ ਆਖਿਆ ਕਿਤੇ ਬਾਹਲੀ ਚੰਗੀ ਗੱਲ ਹੋ ਗਈ, ਮੰਨ ਗਿਆ।
ਸਾਰੀ ਦਿਹਾੜੀ ਨਾ ਤੇਰੇ ਦਿਮਾਗ 'ਚ ਸਾਰੀ ਦਿਹਾੜੀ ਇਹੀ ਗੱਲ ਚੱਲਦੀ ਆ, ਹੈ ਵਿਆਹ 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 ਵਿਆਹ। ਨਹੀਂ ਤੇਰਾ ਹੱਥ ਪੱਲੋਂ ਕੁਛ ਨਹੀਂ ਜਾਣਾ ਹੈਗਾ, ਮੈਂ ਤੈਨੂੰ ਦੱਸਾਂ। ਨਾ ਤੇਰੇ ਤੋਂ ਕੁਛ ਹੋਣਾ, ਨਾ ਤੂੰ ਹਜੇ ਤੱਕ ਕੁਛ ਕਰਿਆ। ਆ ਮੇਰੀ ਗੱਲ ਸੁਣ ਲੈ, ਤੇਰੀ ਸਰਦਾਰੀ ਗਈ ਤੇਰੇ ਹੱਥੋਂ, ਤੇਰੇ ਹੱਥ ਪੱਲੇ ਕੱਖ ਨਹੀਂ ਹੈਗਾ। ਤੂੰ ਤਾਂ ਕੱਲੀ ਫਟ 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 ਕਰਨ ਜੋਗੀ ਐ।
ਐਂ ਕਾਹਨੂੰ ਕਹਿੰਦੀ ਆ ਭਾਬੀ, ਫਿਰ ਤੂੰ ਕਾਹਦੀ ਖਾਤਰ ਹੈ? ਮਾੜਾ ਜਿਹਾ ਸਕੀਮ ਤਾਂ ਦੱਸ ਕੋਈ, ਮੈਂ ਕੀ ਕਰਾਂ?
ਨਹੀਂ ਤੂੰ ਕੀ ਕਰਨਾ ਆ? ਪਹਿਲਾਂ ਤਾਂ ਤੂੰ ਇਹ ਸੋਚ ਲੈ ਵੀ ਆਹ ਤੇਰੇ ਜਵਾਕ ਦਾ ਨਾ ਆਹ ਬੁੱਝ ਹੋਇਆ ਪਿਆ ਦਿਮਾਗ, ਠੀਕ ਹੈ ਨੀ, ਮੈਂਟਲ ਹੋਣ ਵਾਲਾ ਹੋਇਆ ਪਿਆ। ਕੁਛ ਨਹੀਂ ਬੋਲਿਆ, ਬਸ ਦੋ ਗੱਲਾਂ ਬੋਲੀਆਂ, ਉੱਠ ਕੇ ਤੁਰ ਗਿਆ ਮੇਰੀਆਂ ਸਾਰੀਆਂ ਸੁਣ ਕੇ।
ਕੋਈ ਜਵਾਬ ਨਹੀਂ ਦਿੱਤਾ?
ਕੀ ਜਵਾਬ ਦੇਣਾ ਸੀ ਉਹਨੇ? ਨਾ ਕੀ ਜਵਾਬ ਦੇਣਾ ਸੀ? ਤੂੰ ਕੀ ਉਮੀਦ ਰੱਖਦੀ ਆ ਉਹਦੇ ਤੋਂ? ਇਹ ਤਾਂ ਮੈਨੂੰ ਦਿਮਾਗ ਚਲਾਉਣਾ ਪੈਣਾ ਕੋਈ ਮੈਨੂੰ।
ਮੈਨੂੰ ਮੈਨੂੰ ਤਾਂ ਐਂ ਸੀ ਵੀ ਕੁਛ ਨਾ ਕੁਛ ਤਾਂ ਤੇਰੇ ਕੋਲ ਖੁੱਲੂਗਾ ਹੀ, ਬੋਲੂਗਾ ਹੀ ਵੀ ਕੀ ਗੱਲ ਹੈ ਕੀ ਨਾ, ਕੋਈ ਤਾਂ ਉੱਤਰ ਜਵਾਬ ਦਿੱਤਾ ਹੀ ਹੋਊਗਾ।
ਉੱਤਰ ਜਵਾਬ ਤਾਂ ਮੈਨੂੰ ਹੀ ਦੇਣਾ ਪੈਣਾ ਹੁਣ। ਆ ਗੱਲ ਸੁਣ ਮੇਰੀ, ਇੰਨਾ ਚਿਰ ਹੋ ਗਿਆ ਤੈਨੂੰ ਇਸ ਘਰ 'ਚ ਰਹਿੰਦੀ ਨੂੰ, ਹੈ ਆ ਜਿਹੜਾ ਲੁੰਗ ਲਾਣਾ ਇਕੱਠਾ ਕਰੀ ਫਿਰਦੀ ਆ ਸਾਰਾ ਘਰ ਦੇ ਵਿੱਚ, ਨਾ ਇਹ ਤੈਨੂੰ ਕਮਾਈ ਕਰਕੇ ਦਿੰਦਾ?
ਨਾ।
ਤੇ ਜਦੋਂ ਫਿਰ ਤੈਨੂੰ ਇਹ ਕਮਾਈ ਨਹੀਂ ਕਰਕੇ ਦਿੰਦੇ, ਨਹੀਂ ਫਿਰ ਇੱਥੇ ਕਾਹਤੇ ਇਕੱਠੇ ਕੀਤੇ ਨੇ ਸਾਰੇ ਭੇਡ ਚਾਲ? ਇੱਥੇ ਕਾਹਤੇ ਇਕੱਠੇ ਕੀਤੇ ਨੇ, ਮੈਨੂੰ ਐਂ ਤਾਂ ਦੱਸ ਦੇ। ਗੱਲ ਸੁਣ ਮੇਰੀ, ਜੇ ਇਸ ਘਰ 'ਚ ਸਰਦਾਰੀ ਚਾਹੁੰਦੀ ਆ, ਜੇ ਇਸ ਘਰ 'ਚ ਚਾਹੁੰਦੀ ਆ ਨਾ ਕਿ ਹਰ ਬੰਦਾ ਤੈਨੂੰ ਪੁੱਛ ਕੇ ਗੱਲ ਕਰੇ, ਜੇ ਤੂੰ ਚਾਹੁੰਦੀ ਆ ਨਾ ਵੀ ਇੱਥੇ ਜੇ ਤੂੰ ਕਹੇ ਬਹਿ ਜਾਓ ਤਾਂ ਬਹਿ ਜਾਣ, ਤੇ ਜੇ ਤੂੰ ਕਹੇ ਉੱਠ ਜਾ ਤਾਂ ਉੱਠ ਜਾਣ, ਪਹਿਲਾਂ ਤੈਨੂੰ ਇਹ ਘਰ ਖਾਲੀ ਕਰਨਾ ਪੈਣਾ, ਇਸ ਘਰ ਦੇ ਵਿੱਚੋਂ ਸਾਰੇ ਫਾਲਤੂ ਦੇ ਭਜਾਉਣੇ ਪੈਣੇ ਆ। ਨਹੀਂ ਇਹ ਤਾਂ ਉਹ ਗੱਲ ਹੋ ਗਈ, ਨਾ ਕੰਮ ਦੇ ਨਾ ਕਾਰ ਦੇ, ਦੁਸ਼ਮਣ ਅਨਾਜ ਦੇ, ਵਿਹਲੇ ਬੈਠੇ ਖਾਈ ਜਾਂਦੇ ਨੇ।
ਗੱਲ ਤਾਂ ਤੇਰੀ ਸੋਲਾਂ ਆਨੇ ਪੱਕੀ ਆ। ਕੀ ਕਰਾਂ ਮੈਂ, ਬਹੁਤ ਦਾ ਵਰਤੇ, ਇੱਕ ਨਹੀਂ ਚੱਲਿਆ।
ਦਾ ਤੈਨੂੰ ਵਰਤਣਾ ਹੀ ਨਹੀਂ ਆਉਂਦਾ। ਜੇ ਕਿਤੇ ਇਸ ਘਰ 'ਚ ਮੈਂ ਹੁੰਦੀ ਨਾ, ਜੇ ਇਸ ਘਰ 'ਚ ਬਲਜੀਤ ਕੌਰ ਹੁੰਦੀ ਨਾ ਕਿਤੇ, ਤੇ ਹੁਣ ਨੂੰ ਸਾਰੇ ਘਰ ਤੇ ਕਬਜ਼ਾ ਕਰਨਾ ਸੀ ਮੈਂ, ਠੀਕ ਹੈ? ਤੇ ਇਸ ਘਰ ਦਾ ਕੱਲਾ ਕੱਲਾ ਬੰਦਾ ਮੇਰੀਆਂ ਚੁਟਕੀਆਂ ਚੁਟਕੀਆਂ ਤੇ ਚੱਲਣਾ ਸੀਗਾ। ਤੇ ਤੂੰ ਹੁਣ ਤੱਕ ਹਵਾ ਮਾਰੀ ਜਾਂਦੀ ਆ, ਕਦੇ ਇੱਧਰ ਨੂੰ ਚੁੰਨੀ ਕਰ ਲਈ, ਕਦੇ ਇੱਧਰ ਨੂੰ ਚੁੰਨੀ ਕਰ ਲਈ। ਵੀ ਹੁਣ ਤੱਕ ਤੂੰ ਆ ਲੁੰਗ ਲਾਣੇ ਨੂੰ ਖਵਾਈ ਜਾਂਦੀ ਆ, ਐਸ ਲੁੰਗ ਲਾਣੇ ਨੂੰ ਖਵਾਈ ਜਾਂਦੀ ਆ, ਵੀ ਹੁਣ ਤੱਕ ਤੇਰੇ ਤੋਂ ਇਹ ਨਹੀਂ ਭਜਾਏ ਤਾਂ ਤੂੰ ਹੋਰ ਕੀ ਕਰ ਲੇਗੀ?
ਕੀ ਕਰਾਂ ਭਾਬੀ, ਜੀ ਤਾਂ ਬਥੇਰਾ ਕਰਦਾ ਘਰ 'ਚ ਲੰਬਰਦਾਰੀ ਮੇਰੀ ਚੱਲੇ, ਪਰ ਮੇਰੀ ਤਾਂ ਝਾੜੂ ਪੋਚੇ ਵਾਲੀ ਜਿੰਨੀ ਨਹੀਂ ਚੱਲਦੀ।
ਜੇ ਸਰਦਾਰੀ ਚਾਹੁੰਦੀ ਆ ਨਾ, ਤਾਂ ਮੇਰੀ ਗੱਲ ਖਾਨੇ ਪਾ ਲੈ। ਪਹਿਲਾਂ ਇਸ ਘਰ ਨੂੰ ਖਾਲੀ ਕਰ ਦੇ, ਤਾਂ ਫੇਰ ਤੂੰ ਦੇਖੀ ਬਾਜ ਡਾਰੀਆਂ ਕਿਵੇਂ ਲਾਊਗਾ। ਕਹਿੰਦੇ ਅੱਖ ਰੱਖੀਏ ਬਾਜ ਵਰਗੀ, ਨਿਮਰਤਾ ਰੱਖੀਏ ਸਾਧ ਵਰਗੀ। ਹੁਣ ਤੂੰ ਇਹ ਸੋਚ ਵੀ ਅਗਲੀ ਸਕੀਮ ਤੈਂ ਲਾਉਣੀ ਆ, ਇਸ ਘਰ ਦੇ ਵਿੱਚੋਂ ਭੂਆ ਤੇ ਬਾਵਾ ਕਿਵੇਂ ਕੱਢਣੇ ਨੇ, ਤੇ ਜਦੋਂ ਉਹ ਇਸ ਘਰ ਚੋਂ ਨਿਕਲ ਗਏ ਨਾ, ਤਾਂ ਹਿਸਾਬ ਲਾ ਲਈ ਸਰਦਾਰੀ ਤੇਰੀ ਹੈ।
ਮੰਮੀ।
ਹਾਂ ਪੁੱਤ।
ਮੈਂ ਨਾ ਤੁਹਾਡੇ ਨਾਲ ਇੱਕ ਗੱਲ ਕਰਨੀ ਆ।
ਗੱਲ ਕਰਨੀ ਹੈ? ਹਾਂ, ਕਰ ਗੱਲ ਪੁੱਤ, ਕੀ ਕਰਨੀ ਹੈ?
ਬੇਸ਼ੱਕ ਮੰਮੀ ਤੁਹਾਨੂੰ ਅੱਜ ਬੁਰਾ ਲੱਗੇ, ਪਰ ਮੈਂ ਤੁਹਾਨੂੰ ਕਹਿ ਦੇਣਾ।
ਬੁਰਾ ਲੱਗੇ ਕਹਿ ਦੇਣਾ, ਕੀ ਕਹਿਣਾ ਪੁੱਤ? ਕਿਉਂ ਬੁਰਾ ਲੱਗੂ? ਕਹਿ, ਕੀ ਕਹਿਣਾ ਹੈ? ਦੱਸ।
ਮੰਮੀ, ਤੇਰੇ ਤੋਂ ਬਗੈਰ ਨਾ ਕੋਈ ਨਹੀਂ ਹੈਗਾ ਜੋ ਘਰ ਦਾ ਮਾਹੌਲ ਖਰਾਬ ਕਰਦਾ ਹੋਵੇ। ਕਿਉਂ ਕਰਦੇ ਹੋ ਤੁਸੀਂ ਐਵੇਂ?
ਮ- ਮੇਰੀ ਧੀ ਤਾਂ ਸਿਆਣੀ ਹੀ ਬਾਹਲੀ ਹੋ ਗਈ। ਲੈ ਬੋਲ ਬੋਲ, ਅੱਗੇ ਬੋਲ ਪੁੱਤ।
ਕੁਛ ਵੀ ਹੋ ਜੇ ਮੰਮੀ, ਮੈਂ ਨਾ ਹੁਣ ਸ਼ਿਵ ਵੀਰੇ ਨੂੰ ਸਾਰਾ ਕੁਝ ਦੱਸੂ ਵੀ ਤੁਸੀਂ ਕਿਵੇਂ ਮਾਮੀ ਨਾਲ ਰਲ ਕੇ ਭੂਆ ਤੇ ਬਾਵੇ ਵੀਰੇ ਨੂੰ ਬਾਹਰ ਕੱਢਣ ਦੀਆਂ ਸਕੀਮਾਂ ਬਣਾਈ ਜਾਂਦੇ ਹੋ। ਕੁਛ ਵੀ ਹੋ ਜੇ ਮੰਮੀ, ਮੈਂ ਭੂਆ ਨੂੰ ਘਰੋਂ ਬਾਹਰ ਨਹੀਂ ਜਾਣ ਦਿੰਦੀ ਹੈਗੀ।
ਅੱਛਾ, ਲੈ ਮੇਰੀ ਧੀ ਤਾਂ ਸਿਆਣੀ ਦੇ ਨਾਲ ਨਾਲ ਵੱਡੀ ਵੀ ਬਹੁਤ ਹੋ ਗਈ, ਕਿਉਂਕਿ ਇੰਨੀ ਕਾਬਲ ਹੋ ਗਈ ਮੈਨੂੰ ਮੱਤਾਂ ਦੇਣ ਲੱਗ ਗਈ ਹੈ। ਤਾਂ ਲੈ, ਜੇ ਤੇਰੀ ਭੂਆ ਨੂੰ ਬਾਹਰ ਨਹੀਂ ਨਾ ਕੱਢਣਾ ਘਰ ਤੋਂ, ਨਹੀਂ ਜਾਣ ਦੇਣਾ, ਆ ਸਾਰਾ ਕੁਝ ਉਹਦੇ ਨਾਂ ਕਰਵਾ ਦੇ, ਫੇਰ ਤੂੰ ਇੱਕ ਮਿੰਟ ਖੜ ਕੇ ਦਿਖਾਈ ਇਸ ਘਰ 'ਚ। ਵੱਡੀ ਆਈ ਚਲਾਕ ਇਹ ਧੀ ਐ, ਧੀ ਬਣ ਕੇ ਰਹਿ, ਅੰਮਾ ਬਣ ਕੇ ਸਿਰ ਤੇ ਨਾ ਬੈਠ।
ਕੁਛ ਵੀ ਹੋ ਜੇ ਮੰਮੀ, ਮ- ਮੈਂ ਭੂਆ ਨੂੰ ਘਰੋਂ ਬਾਹਰ ਨਹੀਂ ਜਾਣ ਦੇਣਾ ਹੈਗਾ, ਨਾ ਬਾਵਾ ਵੀਰਾ ਕਿਤੇ ਜਾਵੇ।
ਚੁੱਪ ਕਰਦੀ ਐ ਕਿ ਕਰਾਵਾਂ? ਜਾਣ ਨਹੀਂ ਦੇਣਾ ਇਹਨੇ, ਨਾਲੇ ਬਾਬਾ ਵੀਰਾ ਨਾਲੇ ਭੂਆ। ਕੀ ਗੱਲ ਐ, ਵਿਆਹ ਤੀ ਕਰਤੀ ਹੈ, ਜੰਮ ਪਾਲ ਕੇ ਐਡਾ ਲੈ ਕੇ ਆ ਕੇ ਬਈ ਬੋਤੇ ਜਿੱਡਾ, ਉੱਥੇ ਨਹੀਂ ਕਮਾ ਕੇ ਖਵਾ ਸਕਦਾ ਆਪਦੀ ਮਾਂ ਨੂੰ? ਪੇਕੇ ਘਰੇ ਐ ਬਹਿੰਦੀਆਂ ਹੁੰਦੀਆਂ ਨੇ ਜਿਵੇਂ ਇਹ ਬੈਠੀ ਐ। ਮੈਂ ਕਦੇ ਗਈਆਂ ਆਪਦੇ ਪੇਕੀ? ਹੁੰਦਾ ਇੱਕ ਦਿਨ ਹੁੰਦਾ, ਚਾਰ ਦਿਨ, ਕੋਈ ਦੁੱਖ ਸੁੱਖ ਹੈ ਦਸ ਦਿਨ ਲਾਇਆ ਵੇ ਬੰਦਾ। ਝੰਡੇ ਨਹੀਂ ਗੱਡ ਕੇ ਬਹਿੰਦੀਆਂ ਹੁੰਦੀਆਂ, ਉਹ ਵੀ ਸਾਰਾ ਪਰਿਵਾਰ ਲੈ ਕੇ।
ਫੇਰ ਕੀ ਹੋ ਗਿਆ ਮੰਮੀ, ਦੋ ਤਾਂ ਜਾਣੇ ਨੇ, ਨਾਲੇ ਬਾਵਾ ਵੀਰਾ ਤਾਂ ਹੁਣ ਆਇਆ, ਪਹਿਲਾਂ ਤਾਂ ਇਕੱਲੀ ਭੂਆ ਹੀ ਸੀ। ਪਰ ਤੁਸੀਂ ਜੋ ਮਾਮੀ ਨਾਲ ਮਿਲ ਕੇ ਸਕੀਮਾਂ ਬਣਾਈ ਜਾਂਦੇ ਹੋ ਨਾ, ਗਲਤ ਨੇ ਮੰਮੀ ਉਹ।
ਹੁਣ ਸਹੀ ਗੱਲ ਤਾਂ ਤੂੰ ਦੱਸੇਂਗੀ, ਕਿੰਨਾ ਕੁ ਕਹੇਂਗੀ ਮੈਥੋਂ, ਖੜਦੀ ਐ ਕਿ ਨਹੀਂ? ਕਿਤੇ ਹੋਰ ਨਾ ਮੈਂ ਤਾਂ ਛਿੱਤਰ ਖਾ ਲਈ, ਮਾਰ ਮਾਰ ਚਪੇੜਾ ਜੜਾ ਖੇਡ ਦੂੰ। ਬਾਹਲੀ ਲੱਗੀਆਂ ਬੋਲਣ, ਜਦੋਂ ਮਾਂ ਮੂਹਰੇ ਨਹੀਂ ਹਟਦੀ, ਸੱਸ ਤੋਂ ਤਾਂ ਦਬਾਵੇਂਗੀ ਤੇ ਨੇਸੜੀ ਤੂੰ। ਗੋਟਰ ਗੋਟਰ ਝਾਕਦੀ ਐ ਖਾਣਾ ਮੈਨੂੰ। ਚੱਲ ਅੰਦਰ, ਕੋਈ ਕਰ ਲਿਆ ਕਰ ਕਿੱਤਾ ਕੰਮ ਨੂੰ ਤਾਂ ਹੱਥ ਨਹੀਂ ਪਾਉਣਾ, ਮਾਂ ਨੂੰ ਮੱਤਾਂ ਦੇਣ ਲੱਗੀ। ਮੈਂ ਗੱਲ ਸੁਣ ਲਈ, ਤੈਨੂੰ ਕਿਹਨੇ ਸਿਖਾਈਆਂ ਇਹ ਗੱਲਾਂ? ਬੋਲ, ਬੋਲਦੀ ਕਿਉਂ ਨਹੀਂ, ਗੂੰਗੀ ਐ? ਸੜੇ ਹਾਣਾ ਅੱਜ ਤੋਂ ਹੀ ਸਿਰ ਤੇ ਨੱਚਦੀ ਐ, ਜਦੋਂ ਮਾਂ ਮੂਹਰੇ ਬੋਲਦੀ ਐ, ਸੱਸ ਨੂੰ ਕਿੱਥੋਂ ਤੂੰ ਮੰਮੀ ਜੀ ਕਹਿ ਲੇਂਗੀ? ਆ ਤੇਰੇ ਵਰਗੀਆਂ ਨਾ ਝਾਟੇ 'ਚ ਖੇਬ ਆਉਂਦੀਆਂ ਨੇ, ਫੇਰ ਕਹਿੰਦੀ ਅਗਲੀ ਕਿਸੇ ਲੱਖਣ ਨਹੀਂ ਲਾ ਕੇ ਤੋਰੀ ਮਾਂ ਨੇ। ਮਾਂ ਦੱਸ ਕੀ ਕਰੇ, ਬੜੇ ਊਤ ਗਏ ਨੇ ਤੇਰੇ, ਨਿਆਣੀ ਐ ਤੂੰ ਨਾ। ਜਦੋਂ ਤੈਨੂੰ ਇੰਨੀਆਂ ਗੱਲਾਂ ਦਾ ਪਤਾ ਹੈ, ਇੰਨੀ ਮੱਤ ਹੈ ਵੀ ਮੈਂ ਮਾਂ ਨੂੰ ਕਹਿਦਾ ਤੂੰ ਗਲਤ ਹੈ, ਨਹੀਂ ਤੈਨੂੰ ਐ ਨਹੀਂ ਪਤਾ ਵੀ ਉਹ ਇੱਥੇ ਬੈਠ ਕੇ ਖਾਂਦੇ ਨੇ, ਸਾਡਾ ਕੀ ਕੀ ਨੁਕਸਾਨ ਕਰਦੇ ਨੇ, ਲੋਕ ਕੀ ਕਹਿੰਦੇ ਹੋਣਗੇ ਵੀ ਕਿਉਂ ਬਿਠਾਈ ਐ ਇੱਥੇ, ਵੀ ਪਤਾ ਨਹੀਂ ਕਿਰਨਾ ਕਮਲੀ ਐ। ਹੈ ਨਹੀਂ ਤੂੰ ਐਂ ਤਾਂ ਸੋਚ ਲੈ ਮਾੜਾ ਮੋਟਾ, ਨਹੀਂ ਧੀਆਂ ਤਾਂ ਮਾਵਾਂ ਦੇ ਪੱਖ 'ਚ ਬੋਲਦੀਆਂ ਹੁੰਦੀਆਂ ਨੇ। ਨਹੀਂ ਅਗਲੀ ਐਂ ਕਹਿੰਦੀ ਹੁੰਦੀ ਐ ਮੇਰੇ ਨਾਲ ਧੀ ਨੇ ਜਨਮ ਲੈ ਲਿਆ, ਹੁਣ ਮੈਂ ਰਾਣੀ ਆ। ਨਹੀਂ ਤੂੰ ਤਾਂ ਮੈਨੂੰ ਭਿਖਾਰਨੀ ਬਣਾਉਣ ਨੂੰ ਫਿਰਦੀ ਐ, ਤੂੰ ਜਾ ਕੇ ਕੰਮ ਕਰ ਲੈ, ਮਾਰੇ ਨਾਸਾਂ ਤੇ ਮੁੱਕੀ ਨਾ ਸੀੜ ਕਰ ਦੂੰ ਤੇਰਾ ਮੈਂ। ਚੱਲ।
ਅੱਗੇ ਤੋਂ ਜੇ ਮੇਰੇ ਮੂਹਰੇ ਬੋਲੀ ਨਾ, ਖਬਰਦਾਰ ਹੋ ਜੀ, ਹੋਰ ਨਾ ਕਿਤੇ ਵੱਢ ਕੇ ਦੱਬਣੀ ਪੈ ਜੀ। ਉਹ ਲਹੂ ਪੀਤਾ ਸਾਰੇ ਟੱਬਰ ਨੇ, ਤਪਾ ਛੱਡੀਆਂ। ਇੱਕ ਅੱਧਾ ਦਾ ਚੱਜਦਾ ਹੋਵੇ, ਉਹੇ ਜੀ ਮੇਰਾ ਮੁੰਡਾ ਨਿਕਲਿਆ, ਉਹੇ ਜੀ ਮੇਰੀ ਧੀ ਨਿਕਲੀ। ਮੈਂ ਹੀ ਕਿਉਂ ਨਾ ਮਰ ਗਈ ਸੋਨੂੰ ਜੰਮਣ ਤੋਂ ਪਹਿਲਾਂ। ਤੋਂ ਸਿਆਪਾ ਇਹਨਾਂ ਨੇ ਲਹੂ ਪੀਤਾ ਸਾਰੇ ਟੱਬਰ ਨੇ, ਇੱਕ ਅੱਧਾ ਦਾ ਚੱਜਦਾ ਹੋ ਜਾਂਦਾ। ਨਹੀਂ ਬਸ ਕਿਰਨਾ ਫਸ ਗਈ ਤੂੰ, ਤੇਰੇ ਬਦਲੇ ਸੀ ਕੋਈ ਇਹਨਾਂ ਨੇ ਲੈਣੇ ਆ ਜਿਹੜੇ। ਤੇ ਫਿਰ ਕਹਿਣਗੇ ਤੇਰਾ ਬੀਪੀ ਵੱਧਦਾ ਹੈ, ਬੀਪੀ ਦਾ ਕੰਜਰੋ ਤੁਸੀਂ ਵਧਾ ਕੇ ਰੱਖ ਦਿਓ, ਚਾਰ ਚਾਰ ਗੋਲੀਆਂ ਲੈਣੀਆਂ, ਸਿਆਪਾ ਇਹਨਾਂ ਦਾ ਨਹੀਂ ਲੋਟ ਆਉਂਦਾ। ਅਜੇ ਮੈਂ ਮਾੜੀ, ਮੈਂ ਤਾਂ ਮਾੜੀ ਹੋਈ ਆ, ਮਾੜੀ ਹੋਈ ਰਹੂੰਗੀ। ਚੱਕੋ।
ਦੇਖ, ਇੱਕ ਪਾਸੇ ਤਾਂ ਕਿਰਨਾ ਝਪੁੱਟ ਮਾਰਨ ਨੂੰ ਫਿਰਦੀ ਆ ਜ਼ਮੀਨ ਦਾ,
ਹਾਂ ਮੰਮੀ ਜੀ।
ਤੇ ਦੂਜੇ ਪਾਸੇ ਰਾਣੀ। ਰਾਣੀ ਨੂੰ ਇਹ ਹੈ ਵੀ ਜੇ ਕਿਤੇ ਲਬੂ ਦਾ ਰਿਸ਼ਤਾ ਮੇਰੇ ਮੁੰਡੇ ਨੂੰ ਹੋ ਜੇ ਤਾਂ ਸਾਰੀ ਜ਼ਮੀਨ ਮੇਰੀ, ਤੇ ਇਹਨੂੰ ਇਹ ਹੈ ਵੀ ਜੇ ਕਿਤੇ ਸ਼ਿਵ ਦੇ ਹੱਥ ਆ ਜੇ ਸਾਰੀ ਜ਼ਮੀਨ ਤਾਂ ਮੈਂ ਘਰ ਦੀ ਰਾਣੀ। ਪਰ ਤੂੰ ਮੈਨੂੰ ਐਂ ਦੱਸ, ਆਪਦਾ ਹੱਕ ਕੌਣ ਜਾਣ ਦਿੰਦਾ ਭਲਾ? ਸੋਚ ਕੇ ਦੇਖ, ਆਪਦਾ ਹੱਕ ਕੌਣ ਜਾਣ ਦਿੰਦਾ ਕਮਲੀਏ? ਕਮਲੀਏ, ਆਪਦੇ ਹੱਕ ਪਿੱਛੇ ਤਾਂ ਕਤਲ ਹੋ ਜਾਂਦੇ ਨੇ, ਕਤਲ। ਤੇ ਤੂੰ ਤੂੰ ਇਹ ਕਾਹਤੋਂ ਸੋਚੀ ਬੈਠੀ ਐ ਵੀ ਤੈਨੂੰ ਤੇਰਾ ਹੱਕ ਨਹੀਂ ਮਿਲ ਸਕਦਾ? ਗੱਲ ਸੁਣ ਮੇਰੀ, ਗੁਰੂ ਗ੍ਰੰਥ ਸਾਹਿਬ ਦੇ ਚਾਰ ਚੁਫੇਰੇ ਚਾਰ ਲਾਵਾਂ ਲਈਆਂ ਨੇ ਤੇ ਸੱਤਾਂ ਜਨਮਾਂ ਦੇ ਸਾਥ ਦਾ ਵਾਅਦਾ ਕੀਤਾਗਾ, ਤੇ ਜਦ ਤੂੰ ਉਹਦੇ ਘਰ 'ਚ ਹੀ ਵਾਗੀ ਤਾਂ ਫੇਰ ਤਾਂ ਤੂੰ ਹੱਕਦਾਰ ਹੋਈ ਨਾ, ਹੋਈ ਨਾ ਪੁੱਤ ਹੱਕਦਾਰ ਹੈ ਨਾ ਪੁੱਤ ਤੂੰ ਹੱਕਦਾਰ, ਤੇਰਾ ਹਿੱਸਾ ਬਣਦਾ ਨਾ।
ਹਾਂ ਹਾਂ ਮਾਮੀ ਜੀ। ਹਾਂ ਮਾਮੀ ਜੀ, ਤੁਸੀਂ ਠੀਕ ਕਹਿ ਰਹੇ ਹੋ।
ਦੇਖ ਪੁੱਤ, ਕਿਤੇ ਇਹ ਨਾ ਹੋਵੇ ਇਹਨਾਂ ਦੀਆਂ ਮਿੱਠੀਆਂ ਗੱਲਾਂ ਦੇ ਵਿੱਚ ਆ ਕੇ ਆਪਦੇ ਹੱਥੋਂ ਸਾਰੀ ਜ਼ਮੀਨ ਕੱਢ ਦੇ। ਇਹ ਤੈਨੂੰ ਮਿੱਠੀਆਂ ਇਸੇ ਕਰਕੇ ਮਾਰਦੀਆਂ, ਨਹੀਂ ਤਾਂ ਇਹ ਤੈਨੂੰ ਇੱਥੇ ਇੱਕ ਰੋਟੀ ਦੀ ਬੁਰਕੀ ਨਾ ਖਾਣ ਦੇਣ। ਸਮਝਦੀ ਆ ਨਾ? ਇਹਨਾਂ ਦੀਆਂ ਗੱਲਾਂ 'ਚ ਨਾ ਆਈ, ਮੈਂ ਤੈਨੂੰ ਵਾਰ-ਵਾਰ ਕਹਿੰਦੀ ਆ।
ਹਾਂ ਹਾਂ ਮਾਮੀ ਜੀ।
ਮੈਂ ਸਿਆਣੀ ਆ ਪੁੱਤ, ਫਿਰ ਵੀ ਉਮਰ ਹੰਢਾਈ ਆ। ਤੁਹਾਡੇ ਵਰਗੇ ਬੱਚਿਆਂ ਨੂੰ ਸਮਝਾਉਣਾ ਮੇਰਾ ਫਰਜ਼ ਬਣਦਾ। ਨਹੀਂ ਤਾਂ ਭਾਈ ਦੇਖ ਇੱਧਰ, ਮੈਂ ਆਪਦੇ ਘਰੇ, ਤੂੰ ਆਪਦੇ ਘਰੇ, ਮੈਨੂੰ ਕੀ ਆ, ਤੇਰੀ ਜ਼ਮੀਨ ਕੋਈ ਮਰਜ਼ੀ ਲੈ ਕੇ ਜਾਵੇ। ਪਰ ਪੁੱਤ, ਤੇਰੇ ਨਾਲ ਧੋਖਾ ਹੋਵੇ ਇਹ ਬਲਜੀਤ ਕੌਰ ਤੋਂ ਜਰਿਆ ਨਹੀਂ ਜਾਂਦਾ। ਬਲਜੀਤ ਕੌਰ ਕਿਸੇ ਨਾਲ ਧੋਖਾ ਹੁੰਦਿਆਂ ਜਰ ਨਹੀਂ ਸਕਦੀ। ਮੇਰੇ ਤਾਂ ਕਲੇਜੇ 'ਚ ਚੀਰ ਪੈ ਜੂਗਾ ਜੇ ਤੇਰੀ ਜ਼ਮੀਨ ਤੇਰੇ ਹੱਥੋਂ ਬਾਗੀ। ਮੇਰੀ ਗੱਲ ਸੁਣ ਪੁੱਤ, ਇਹ ਹੁਣ ਤੂੰ ਜਾਣਦੀ ਆ ਸਾਰੀ ਜ਼ਮੀਨ ਆਪਦੇ ਹੱਥਾਂ 'ਚ ਕਿਵੇਂ ਰੱਖਣੀ ਆ। ਪੁੱਤ, ਮੈਨੂੰ ਤੇਰਾ ਫਿਕਰ ਹੈ, ਮੇਰੀਆਂ ਅੱਖਾਂ 'ਚ ਦੇਖ, ਮੈਨੂੰ ਤੇਰਾ ਫਿਕਰ ਹੈ ਪੁੱਤ, ਮੈਂ ਤਾਂ ਤੇਰੇ ਬਾਰੇ ਸੋਚਦੀ ਆ। ਨਹੀਂ ਅੱਜ ਕੱਲ੍ਹ ਕੌਣ ਕਿਸੇ ਬਾਰੇ ਸੋਚਦਾ ਹੈ?
ਹਾਂ ਹਾਂ ਮਾਮੀ ਜੀ।
ਹੁਣ ਆਊਗਾ ਸਵਾਦ। ਜਿਹੜੀ ਭੜਕਾਉਣੀ ਸੀ ਉਹ ਤਾਂ ਮੈਂ ਦਿੱਤੀ ਭੜਕਾ, ਤੇ ਅਗਲੀ ਗੇਮ ਛੇਤੀ ਮੇਰੇ ਹੱਥ 'ਚ ਆਉਣ ਵਾਲੀ ਆ।
ਮਾਮੀ, ਮਾਮੀ, ਇਹ ਕੀ ਕਰ ਰਹੀ ਹੈ?
ਹਾਏ ਰੱਬਾ, ਇਹਨੇ ਕਿਤੇ ਸਾਰੀ ਗੱਲ ਸੁਣ ਤਾਂ ਨਹੀਂ ਲਈ? ਜੇ ਕਿਤੇ ਸ਼ਿਵ ਨੇ ਸਾਰੀ ਗੱਲ ਸੁਣ ਲਈ ਹੋਈ ਨਾ, ਤਾਂ ਸਮਝ ਲਾ ਸਾਰੀ ਗੇਮ ਇੱਥੇ ਹੀ ਮੁੱਕ ਜਾਣੀ। ਹੁਣ ਕੀ ਕਰਾਂ ਮੈਂ?